ਆਪਣੇ ਪਰਿਵਾਰ ਨੂੰ ਮਨਾਉਣ ਚ ਕੀਤਾ, ਕਦੇ ਸੱਸ ਨੂੰ ਮਨਾ, ਕਦੇ ਘਰ ਵਾਲੇ ਨੂੰ ਮਨਾ।
ਜਸਵਿੰਦਰ, ਓ ਜਸਵਿੰਦਰ,
ਹਾਂਜੀ।
ਉਹ ਕਿੱਥੇ ਰਹਿ ਗਈਆਂ ਯਾਰ? ਉਹ ਕੋਈ ਪਾਣੀ ਧਾਣੀ ਫੜਾ ਕੇ ਅੱਜ ਸੁੱਕਾ ਹੀ ਜਾਣਾ।
ਓਹੋ ਜੀ, ਆ ਗਈ। ਤੁਸੀਂ ਵੀ ਨਾ ਬਸ ਕੰਮ ਹੀ ਲਾਈ ਰੱਖਦੇ ਜਦ ਘਰੇ ਆ ਜਾਂਦੇ ਹੋ। ਕੀ ਹੋ ਗਿਆ ਜੀ?
ਲੈ ਦੇਖ ਲੈ ਜਸਵਿੰਦਰ, ਅਖਬਾਰਾਂ 'ਚ ਖਬਰਾਂ ਘੱਟ ਤੇ ਬਾਹਰ ਪਹੁੰਚਾਉਣ ਵਾਲਿਆਂ ਦੇ ਇਸ਼ਤਿਹਾਰ ਜ਼ਿਆਦਾ ਆਉਂਦੇ ਨੇ।
ਚਲੋ, ਤੁਸੀਂ ਕਾਹਨੂੰ ਪੜ ਪੜ ਕੇ ਆਪਣਾ ਬੀਪੀ ਵਧਾਈ ਜਾਂਦੇ ਹੋ? ਆਰਾਮ ਨਾਲ ਬਹਿ ਜਾਓ। ਆ ਲਓ। ਆ ਸੱਚ ਆ, ਮੈਂ ਨਾ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਅੱਛਾ, ਜ਼ਰੂਰੀ ਗੱਲ ਕਰਨੀ ਹੈ, ਕਰ।
ਉਹ ਮੇਰੀ ਸਹੇਲੀ ਨਹੀਂ ਹੈਗੀ, ਉਹੀ ਜਿਨ੍ਹਾਂ ਦਾ ਖੂਹ ਦੇ ਲਾਗੇ ਘਰ ਹੈ, ਉਹ ਜਿਨ੍ਹਾਂ ਦੇ ਘਰ ਤੇ ਵੱਡੀ ਜਿਹੀ ਜਹਾਜ਼ ਵਾਲੀ ਟੈਂਕੀ ਲੱਗੀ ਹੋਈ ਹੈ।
ਪੂਰੀ ਹੋ ਗਈ।
ਹਾਏ ਮੈਂ ਮਰ ਜਾ ਸੁੱਖ ਨਾਲ ਹੈ। ਪੂਰੀ ਤਾਂ ਤੁਸੀਂ ਮੇਰੀ ਗੱਲ ਨਹੀਂ ਹੋਣ ਦਿੰਦੇ।
ਅ- ਅ, ਚੱਲ ਗੱਲ ਪੂਰੀ ਕਰ, ਕੀ ਕਹਿਣੀ ਹੈ ਦੱਸ।
ਮੈਂ ਤਾਂ ਇਹ ਕਹਿੰਦੀ ਸੀ ਜੀ, ਦੇਖ ਲਓ, ਪਹਿਲਾਂ ਉਹਦਾ ਘਰ ਵਾਲਾ ਕੈਨੇਡਾ ਗਿਆ ਹੈ, ਫਿਰ ਉਹਨੇ ਉੱਥੋਂ ਇੰਨੇ ਸਾਰੇ ਡਾਲਰ ਭੇਜ ਕੇ ਪਿੰਡ 'ਚ ਐਡਾ ਵੱਡਾ ਮਹਿਲਾਂ ਵਰਗਾ ਘਰ ਪਾ ਲਿਆ। ਮੈਂ ਤਾਂ ਇਹ ਕਹਿੰਦੀ ਸੀ ਜੀ, ਆਪਾਂ ਵੀ ਕੈਨੇਡਾ ਨੂੰ ਚੱਲੀਏ, ਆਪਣੇ ਪੁੱਤ ਦੀ ਜ਼ਿੰਦਗੀ ਬਣ ਜਾਊਗੀ।
ਉਹ ਮੈਂ ਕਹਿਣਾ ਆਪਣੇ ਪੁੱਤ ਦੀ ਜ਼ਿੰਦਗੀ ਵਿਗੜ ਜੂਗੀ, ਬਸ ਤੇਰਾ ਕੈਨੇਡਾ ਵਾਲਾ ਸਿਆਪਾ ਨਹੀਂ ਮੁੱਕਦਾ। ਫਲਾਨਾ ਬੰਦਾ ਅਮਰੀਕਾ ਚਲਾ ਗਿਆ, ਉਹ ਇੱਧਰ ਚਲਾ ਗਿਆ, ਉਹ ਉੱਧਰ ਚਲਾ ਗਿਆ, ਪਿੰਡ 'ਚ ਕੋਈ ਆ ਗਈ, ਕੋਈ ਨਿਕਲ ਗਈ। ਓਏ ਆਪਦਾ ਖਬਰਾਂ ਵਾਲਾ ਮੂੰਹ ਬੰਦ ਰੱਖਿਆ ਕਰ। ਇਸੇ ਕਰਕੇ ਤੇਰਾ ਅਮਰੀਕਾ ਵਾਲਾ ਮਾਮਾ ਨਾ ਤੈਨੂੰ ਏਅਰਪੋਰਟ ਨਹੀਂ ਸੀ ਲੈ ਕੇ ਗਿਆ, ਉਹਨੂੰ ਪਤਾ ਸੀ ਵੀ ਤੂੰ ਪੱਕਾ ਮਗਰ ਲੱਗ ਜਾਣਾ।
ਤੁਸੀਂ ਤਾਂ ਬਸ ਪਿਕਚਰਾਂ ਹੀ ਕਰਦੇ ਰਹੋ। ਅਗਲਾ ਤਾਂ ਪਹੁੰਚ ਗਿਆ ਨਾ ਕੈਨੇਡੇ, ਪਾ ਲਿਆ ਨਾ ਮਹਿਲਾਂ ਵਰਗਾ ਘਰ ਹੈ, ਤੇ ਤੁਹਾਡੇ ਤੋਂ ਆ ਦੇਖ ਲਓ, ਆ ਸਾਹਮਣੇ ਵਾਲਾ ਘਰ ਨਹੀਂ ਪੱਕਾ ਹੋਇਆ ਹੈਗਾ। ਬਾਜੀ ਮੈਂ ਫੈਸਲਾ ਕਰ ਲਿਆ, ਮੈਂ ਕੈਨੇਡੇ ਜਾਣਾ, ਆਪਣੇ ਪੁੱਤ ਦੀ ਮੈਂ ਜ਼ਿੰਦਗੀ ਬਣਾਣੀ ਬਣਾਣੀ ਆ ਬਸ। ਦੇਖ ਪੁੱਤ ਕਿੰਨਾ ਸੋਹਣਾ ਹੈ, ਮੈਂ ਮਰ ਜਾਵਾਂ।
ਉਹ ਤੇਰੀ, ਉਹ ਇੰਨੀਆਂ ਲਾਈਟਾਂ ਸੱਚੀ ਅੱਖਾਂ 'ਚ ਹੀ ਵੱਜੀ ਜਾਂਦੀਆਂ।
ਝਿਲਮਿਲ ਝਿਲਮਿਲ ਹੋਈ ਪਈ ਹੈ ਜੀ, ਬੜਾ ਹੀ ਸੋਹਣਾ ਕੈਨੇਡਾ।
ਹਾਂ। ਲੈ ਹੁਣ ਖੁਸ਼ ਆ?
ਲੈ ਜੀ, ਮੈਂ ਤਾਂ ਬਥੇਰੀ ਖੁਸ਼ ਹਾਂ।
ਆਏ ਹੁਣ ਤਾਂ ਪਰੌਂਠੇ ਬਣਾ ਲਿਆ ਕਰੇਂਗੀ।
ਮੈਂ ਕਿਹਾ ਜੀ ਹੁਣ ਤਾਂ ਦੇਸੀ ਘਿਓ ਚ ਤਲ ਤਲ ਕੇ ਦਿਆ ਕਰੂੰਗੀ ਆਲੂ ਵਾਲੇ ਪਰਾਂਠੇ।
ਗੁੱਸੇ ਤਾਂ ਨਹੀਂ ਹੁੰਦੀ ਹੁਣ?
ਨਾ ਜਮਾ ਨਹੀਂ।
ਤੂੰ ਐਂ ਕਰ, ਫੋਨ ਤਾਂ ਕਰ ਜਿਨ੍ਹਾਂ ਨੇ ਆਪਾਂ ਨੂੰ ਲੈਣ ਆਉਣਾ ਸੀ।
ਅੱਛਾ, ਫੋਨ ਤਾਂ ਦੋ ਜੀ। ਸਾਨੂੰ ਪੂਰਾ ਸਹਿਯੋਗ ਦਿੱਤਾ। ਜਦੋਂ ਮੈਂ ਗੱਲ ਕੀਤੀ ਕਿ ਮੈਂ ਨਾਟਕ ਕਰਨਾ ਹੈ, ਉਹ ਵੀ ਇੰਨੇ ਸ਼ਾਰਟ ਨੋਟਿਸ ਤੇ, ਤੇ ਸਭ ਨੇ ਬੜਾ ਸਾਥ ਦਿੱਤਾ, ਸਾਰੇ ਆਰਟਿਸਟ ਨੇ। ਰਾਜੀਵ ਮਹਿਤਾ ਸਰ, ਬਲਕਾਰ ਸਰ ਤੇ ਆਸ਼ਾ ਦੀ ਨੇ ਬੁਕਿੰਗ ਕਰਵਾਈ ਸਪੈਸ਼ਲ, ਜਦੋਂ ਸਾਨੂੰ ਤਰੀਕ ਨਹੀਂ ਮਿਲਦੀ ਸੀਗੀ। ਤੇ ਬਹੁਤ ਬਹੁਤ ਸ਼ੁਕਰੀਆ ਜੀ। ਤੇ ਜਿਹੜੇ ਸਾਡੀ ਕਾਸਟ ਹੈਗੀ ਹੈ, ਸਭ ਤੋਂ ਪਹਿਲਾਂ ਸੰਨੀ ਗਿੱਲ ਭਾਜੀ, ਜਿਨ੍ਹਾਂ ਨੇ ਏਜੰਟ ਦਾ ਕਿਰਦਾਰ ਨਿਭਾਇਆ, ਤੇ ਇਕੱਤਰ ਭਾਜੀ ਜਿਹੜੇ ਮੇਰੇ ਹਸਬੈਂਡ ਸੀਗੇ, ਜਗਤਾਰ ਜੀ ਦਾ ਕਿਰਦਾਰ ਨਿਭਾਇਆ, ਤੇ ਰਾਜੀਵ ਮਹਿਤਾ ਸਰ ਜੀ ਜੋ ਏਅਰਪੋਰਟ ਤੇ ਸਾਨੂੰ ਲੈਣ ਆਉਂਦੇ ਨੇ, ਬੜੇ ਕਾਈਂਡ ਨੇ, ਰੀਅਲ ਲਾਈਫ 'ਚ ਵੀ ਕਾਈਂਡ ਨੇ ਤੇ ਉੱਦਾਂ ਵੀ ਕਾਈਂਡ ਨੇ। ਤੇ ਰਿਤਿਕਾ ਜਿਨ੍ਹਾਂ ਨੇ ਇੱਕ ਫੈਮਿਲੀ ਦਾ ਅ, ਸਾਥ ਦਿੱਤਾ, ਤੇ ਸਤਿੰਦਰ ਸੱਤੀ ਮੈਮ ਮੇਰੇ ਨਾਲ ਮੌਂਟਰੀਅਲ 'ਚ ਵੀ ਨਾਟਕ ਕਰਦੇ ਨੇ ਤੇ ਅ, ਬੜੇ ਨਾਈਸ ਨੇ, ਤੇ ਇਹਨਾਂ ਨੇ ਮੇਰੀ ਫਰੈਂਡ ਦਾ ਕਿਰਦਾਰ ਨਿਭਾਇਆ ਔਰ ਦੱਸੀ ਹਕੀਕਤ ਕਿੱਦਾਂ ਦੇ ਅ, ਕਿੱਦਾਂ ਸਰਵਾਈਵ ਕਰਦੇ ਨੇ ਓਲਡ ਏਜ ਦੇ ਵਿੱਚ ਜਦੋਂ।
ਹਾਂਜੀ ਮੈਮ, ਜਿਹੜਾ ਬੜਾ ਕਮਾਲ ਦਾ ਤੁਹਾਡਾ ਪਲੇ ਸੀਗਾ Canada ਦੀ ਪੀਆਰ, ਕੀ ਮੋਟੀਵੇਸ਼ਨ ਸੀ ਇਹਦੇ ਪਿੱਛੇ ਤੇ ਅ, ਕਿੰਨਾ ਸਮਾਂ ਲੱਗਿਆ ਇਹਨੂੰ ਤਿਆਰ ਕਰਨ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਇਹ ਨਾਟਕ ਮੈਂ ਜਦੋਂ ਅ, ਕਿਉਂਕਿ Canada ਦੇ ਵਿੱਚ ਮੌਂਟਰੀਅਲ ਦੇ ਵਿੱਚ ਸਪੈਸ਼ਲੀ ਪੰਜਾਬੀ ਥੀਏਟਰ ਨਹੀਂ ਸੀਗਾ, ਤੇ ਜਦੋਂ ਮੈਂ ਲੋਕਾਂ ਨੂੰ ਆਬਜ਼ਰਵ ਕਰਦੀ ਸੀਗੀ ਤਾਂ ਮੈਨੂੰ ਲੱਗਦਾ ਸੀਗਾ ਕਿ ਇੱਦਾਂ ਦੇ ਨਾਟਕ ਹੋਣੇ ਚਾਹੀਦੇ ਆ ਤਾਂ ਕਿ ਅਸੀਂ ਲੋਕਾਂ ਤੱਕ ਸੱਚਾਈ ਬਿਆਨ ਕਰ ਸਕੀਏ, ਜੋ ਬਜ਼ੁਰਗਾਂ ਦੀ ਸਥਿਤੀ ਹੈ ਜਾਂ ਜੋ ਯੰਗਸਟਰ ਆ ਰਹੇ ਨੇ। ਤੁਸੀਂ ਦੇਖ ਲਓ, ਦਸ ਔਰ ਪਲੱਸ ਟੂ ਤੋਂ ਬਾਅਦ ਆਉਂਦੇ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਨਾ ਆਓ, ਤੁਸੀਂ ਆਓ, ਪਰ ਅੱਛੀ ਨੌਲੇਜ ਲੈ ਕੇ, ਸਕਿੱਲ ਲੈ ਕੇ ਤੁਸੀਂ ਉੱਥੇ ਆਓ ਤਾਂ ਕਿ ਤੁਹਾਨੂੰ ਈਜ਼ੀ ਹੋਵੇ। ਤੇ ਇਸ ਤਰ੍ਹਾਂ ਦੀ ਸੋਚ ਨਾਲ ਜਦੋਂ ਮੈਂ ਨਾਟਕ ਲਿਖਿਆ, ਅ, ਮੈਨੂੰ ਜ਼ਿਆਦਾ ਸਮਾਂ ਤਾਂ ਨਹੀਂ ਲੱਗਿਆ ਕਿਉਂਕਿ ਕਰੋਨਾ ਟਾਈਮ ਦੇ ਵਿੱਚ ਇਹ ਮੈਂ ਸੋਲੋ ਲਿਖਿਆ ਸੀਗਾ, ਇੱਕ ਪਾਤਰੀ ਨਾਟਕ ਸੀਗਾ ਇਹ, ਤੇ ਮੈਂ ਖੁਦ ਹੀ ਕਰਦੀ ਸੀਗੀ, ਤੇ ਬਾਅਦ ਦੇ ਵਿੱਚ ਮੈਂ ਇਹਨੂੰ ਪਾਤਰਾਂ ਦੇ ਵਿੱਚ ਤਬਦੀਲ ਕੀਤਾ। ਤੇ ਦੋ ਹਜ਼ਾਰ ਬਾਈ ਦੇ ਵਿੱਚ ਮੇਰੀ ਫਸਟ ਪਰਫਾਰਮੈਂਸ ਸੀਗੀ ਮੌਂਟਰੀਅਲ ਦੇ ਵਿੱਚ, ਤੇ ਮੈਂ ਆਪਣੀ ਸੈਂਟਰ ਪਰਫਾਰਮਿੰਗ ਗਰੁੱਪ ਜਿਹੜਾ ਆਰਗੇਨਾਈਜੇਸ਼ਨ ਹੈ ਮੌਂਟਰੀਅਲ Canada, ਮੈਂ ਉੱਥੋਂ ਹੀ ਸਟਾਰਟ ਕੀਤਾ ਹੈ ਤੇ ਲੋਕਾਂ ਦਾ ਭਰਵਾਂ ਹੁੰਗਾਰਾ ਮਿਲਿਆ। ਸਾਡਾ ਇੱਕ ਸ਼ੋਅ ਹੋਇਆ, ਦੋ ਹੋਇਆ, ਤਿੰਨ ਹੋਇਆ। ਫਿਰ ਮੈਨੂੰ ਲੱਗਿਆ ਕਿ ਜੇ ਲੋਕੀ ਸੱਚਮੁੱਚ ਇੰਨਾ ਪਿਆਰ ਦੇ ਰਹੇ ਨੇ ਇਸ ਕਹਾਣੀ ਨੂੰ, ਕਿਉਂ ਨਾ ਮੈਂ ਇਸ ਨੂੰ ਅੱਗੇ ਕੰਟੀਨਿਊ ਕਰਾਂ। ਤੇ ਜਦੋਂ ਮੈਨੂੰ ਇੱਥੇ ਹੁਣ ਇੰਡੀਆ ਮੈਂ ਆਈ, ਮੈਨੂੰ ਮੌਕਾ ਮਿਲਿਆ, ਮੈਂ ਗੱਲ ਕੀਤੀ, ਉਹ ਕਹਿੰਦੇ ਸਟੋਰੀ ਬਹੁਤ ਅੱਛੀ ਹੈ, ਕਿਉਂਕਿ ਅੱਜ ਕੱਲ੍ਹ ਰੁਝੇਵਾਂ ਹੈਗਾ, ਬਾਹਰ ਜਾਈਏ, ਸੈਟਲ ਹੋਈਏ ਕਿਸੇ ਨਾ ਕਿਸੇ ਤਰੀਕੇ ਨਾਲ। ਮੈਸੇਜ ਇਹੀ ਹੈ ਬਹੁਤ ਕਲੀਅਰ ਕਿ ਤੁਸੀਂ ਜਾਓ, ਸਹੀ ਰਸਤੇ ਜਾਓ। ਬਹੁਤ ਅੱਛੀ ਓਪਰਚੁਨਿਟੀਜ਼ ਦਿੰਦੇ ਨੇ ਮੁਲਕ ਤੁਹਾਨੂੰ, ਪਰ ਸਹੀ ਗਾਈਡੈਂਸ ਹੋਵੇ, ਸਹੀ ਰਸਤਾ ਹੋਵੇ ਤੁਹਾਡਾ, ਔਰ ਆਪਣੇ ਅੰਦਰ ਪੇਸ਼ੈਂਸ ਲੈਵਲ ਔਰ ਆਪਣਾ ਜੋ ਮਿਹਨਤ ਹੈਗੀ ਹੈ ਉਹ ਜ਼ਰੂਰ ਕਰੋ ਜਾ ਕੇ, ਗਲਤ ਰਸਤਿਆਂ ਤੋਂ ਬਚੋ।
ਇਹਦੇ ਜਿਵੇਂ ਤੁਸੀਂ ਇੱਕ ਜਰਨੀ ਦਿਖਾਈ ਹੈ, ਤੁਹਾਡੀ ਆਪਣੀ ਜਰਨੀ ਸੀਗੀ ਅ, ਜਸਵਿੰਦਰ ਕੌਰ ਦੀ ਕਿ ਕਿਸ ਤਰ੍ਹਾਂ, ਹਾਂਜੀ, ਕਿਵੇਂ ਸਬੱਬ ਬਣਿਆ ਤੇ ਸਾਰਾ ਤੁਸੀਂ ਦਿਖਾਇਆ।
ਜੀ, ਜਸਵਿੰਦਰ ਕੌਰ ਦੀ। ਜੀ ਜੀ।
ਤੁਹਾਡਾ ਆਪਣਾ ਜਿਹੜਾ ਤੁਹਾਡੀ ਪਰਸਨਲ ਜਰਨੀ ਵੀ ਥੋੜੀ ਬਹੁਤ ਮੈਚ ਕਰਦੀ ਇਹਦੇ ਨਾਲ ਉਹ?
ਪਰਸਨਲ ਮੇਰਾ ਐਕਸਪੀਰੀਅੰਸ ਇਹ ਹੈ ਕਿ ਮੇਰੇ 'ਚ ਠਹਿਰਾਵ ਬਹੁਤ ਆ ਗਿਆ ਉੱਥੇ ਜਾ ਕੇ। ਜਿਵੇਂ ਇੱਥੇ ਲੱਗਦਾ ਸੀਗਾ ਕਿ ਅ, ਇਹ ਲੈ ਲਈਏ, ਉਹ ਲੈ ਲਈਏ, ਸ਼ੌਂਕ ਬਹੁਤ ਹੁੰਦੇ ਸੀਗੇ। ਉੱਥੇ ਥੋੜ੍ਹੇ ਸ਼ੌਂਕ ਮਰੇ ਨੇ because ਆਪਣੀ ਪੋਕਿਟ ਤੋਂ ਜਾਂਦਾ ਸਭ ਕੁਛ, ਸ਼ਿਫਟਾਂ ਹੁੰਦੀਆਂ ਦੋ ਦੋ, ਤੇ ਈਜ਼ੀ ਨਹੀਂ ਹੈਗੇ। ਯੈਸ, ਬਹੁਤ ਸਾਰੇ ਫੇਸਿਸ ਉੱਥੇ ਕੀਤੇ ਨੇ ਮੈਂ ਜਿਹੜੇ ਚੈਲੰਜ ਸੀਗੇ, ਲੇਕਿਨ ਤੁਸੀਂ ਕਹਿ ਲਓ ਕਿ ਮੈਨੂੰ ਜ਼ਿਆਦਾ ਦਿੱਤਾ ਉਸ ਮੁਲਕ ਨੇ, ਕਹਿ ਲਓ ਕਿ ਮੇਰੀ ਕਿਸਮਤ ਸੀਗੀ, ਔਰ ਸੈਕਿੰਡਲੀ ਮੈਂ ਹਾਰਡ ਵਰਕਿੰਗ ਸੀਗੀ, ਮੈਂ ਕਦੇ ਘਬਰਾਈ ਨਹੀਂ ਫੈਕਟਰੀ ਜੌਬ ਕਰਨ 'ਚ, ਕੁਛ ਵੀ ਹੈ, ਆਲਵੇਜ਼ I accept ਕਿ ਯੈਸ ਮੈਂ ਕਰ ਸਕਦੀ ਹਾਂ, ਕਿਉਂਕਿ ਫੈਕਟਰੀ ਜੌਬ ਵੀ ਕਰ ਸਕਦੀ ਸੀਗੀ, ਟਰੱਕ ਵੀ ਚਲਾਇਆ ਫਿਰ ਮੈਂ ਉੱਥੇ, ਤੇ ਪਰਮਾਤਮਾ ਦੀ ਦਇਆ ਨਾਲ ਹੌਲੀ ਹੌਲੀ ਥੀਏਟਰ ਵੀ ਸ਼ੁਰੂਆਤ ਕੀਤੀ ਹੈ।
ਅੱਛਾ, ਆਉਣ ਵਾਲੇ ਸਮੇਂ 'ਚ ਹੋਰ ਕਿਸ ਤਰ੍ਹਾਂ ਦੇ ਸਬਜੈਕਟਸ, ਇਸ਼ੂਜ਼ ਤੇ ਕੰਮ ਕਰੋਗੇ?
ਜੀ, ਕਿਉਂਕਿ ਮੈਂ ਮੌਂਟਰੀਅਲ ਦੇ ਵਿੱਚ ਹੈਗੀ ਹਾਂ ਤਾਂ ਮੈਂ ਡਿਵੋਰਸ ਅੱਜ ਕੱਲ੍ਹ ਬਹੁਤ ਹੈਗਾ ਕਿ ਰਿਸ਼ਤਾ ਤੋੜਿਆ ਤੇ ਗੱਲ ਖਤਮ, ਜਾਂ ਫਿਰ ਕੋਈ ਗੱਲ ਹੋ ਗਈ। ਜਿੱਦਾਂ ਲੜਦੇ ਤਾਂ ਅਸੀਂ ਆਪਣੇ ਭੈਣ ਭਾ- ਭਰਾਵਾਂ ਨਾਲ ਵੀ ਆ, ਮਾਂ ਪਿਓ ਨਾਲ ਵੀ ਸਮ ਟਾਈਮ ਬਹੁਤ ਹੋ ਜਾਂਦੀ ਹੈ, ਲੇਕਿਨ ਹਸਬੈਂਡ ਵਾਈਫ ਅੱਜ ਦੇ ਟਾਈਮ 'ਚ ਇੱਕ ਇੱਦਾਂ ਦਾ ਰਿਲੇਸ਼ਨ ਹੈ, ਤੁਸੀਂ ਮਾੜੀ ਜਿਹੀ ਗੱਲ ਹੋਈ ਨਹੀਂ, okay, get divorce, this is a not way. ਇੱਕ ਹਸਬੈਂਡ ਵਾਈਫ ਏਡਾ ਪਿਓਰਿਟੀ ਵਾਲਾ ਰਿਲੇਸ਼ਨ ਹੈ, ਉਸ ਦੇ ਵਿੱਚ ਸਾਰੇ ਰਿਸ਼ਤੇ ਹੁੰਦੇ ਨੇ। ਸੌਰੀ ਜੇ ਕਿਸੇ ਨੂੰ ਬੁਰਾ ਲੱਗੇ, ਮਾਂ, ਭੈਣ, ਪਿਓ ਤੇ ਸਾਰੇ ਰਿਸ਼ਤੇ ਨੇ। ਤੇ ਇੱਦਾਂ ਦਾ ਮੇਰਾ ਸਬਜੈਕਟ ਹੈਗਾ ਸਪੈਸ਼ਲੀ ਜਿਹੜੀ ਸੈਪਰੇਸ਼ਨ ਹੈਗੀ ਆ, ਕਿਉਂਕਿ ਉੱਥੇ ਤੁਸੀਂ ਜਾਓ ਤੇ ਦੇਖੋ ਬਹੁਤ ਈਜ਼ੀ ਹੈ, ਸੈਪਰੇਟ ਰਹਿੰਦੇ ਨੇ ਜਾਂ ਫਿਰ ਲਿਵਿੰਗ ਰਿਲੇਸ਼ਨ 'ਚ ਰਹਿੰਦੇ ਨੇ। ਬੈਟਰ ਟੂ ਬੀ ਕਿ ਤੁਸੀਂ ਆਪਣੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈਗੀ ਆ, ਉਸ ਦੇ ਲਈ ਕੁਝ ਅੱਛਾ ਕਰੋ ਤਾਂ ਕਿ ਉਹ ਹੋਰ ਮੋਹ ਪਿਆਰ ਨਾਲ ਰਹਿਣਾ, ਡਿਪਰੈਸ਼ਨ ਨਾ ਆਵੇ, ਫਰਸਟ੍ਰੇਸ਼ਨ ਨਾ ਆਵੇ। Better to be stay with family, yes.
ਜੀ, ਠੀਕ ਹੈ ਜੀ। ਮੈਸੇਜ ਦੇਣ ਦੀ ਕੋਸ਼ਿਸ਼ ਪੂਰੀ ਟੀਮ ਨੇ।
ਜੀ, ਮੈਂ ਕੈਨੇਡਾ।
ਅ, ਸਭ ਤੋਂ ਪਹਿਲਾਂ ਤਾਂ ਅਸੀਂ babushahi dot com ਦਾ, ਤੁਹਾਡੇ ਚੈਨਲ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਡੇ ਜਿਹੜੇ ਖਿਆਲਾਤ ਨੇ ਉਹ ਸ- ਨਾਜ਼ਰੀਨ ਦੇ ਨਾਲ ਸਾਂਝੇ ਕਰਾਉਣ ਦਾ ਸਾਨੂੰ ਅਵਸਰ ਬਖਸ਼ਿਆ। ਜਦੋਂ ਤੱਕ ਇਸ ਨਾਟਕ ਦਾ ਮੈਸੇਜ ਦੀ ਗੱਲ ਆ, ਉਹ ਇੰਨਾ ਕਿਹਾ ਕਿ ਅ, ਬੜੇ ਭਰਮ ਭੁਲੇਖੇ ਨੇ ਜਦੋਂ ਕੋਈ ਕੈਨੇਡਾ ਤੋਂ ਜੋ ਵਿਦੇਸ਼ਾਂ ਚੋਂ ਆਉਂਦੇ ਨੇ, ਜਿਨ੍ਹਾਂ ਤੁਸੀਂ ਵੇਖਿਆ ਅਕਸਰ ਵੀ ਸੋਨੇ ਦੀਆਂ ਚੇਨਾਂ ਪਾਈਆਂ, ਕੰਨਾਂ 'ਚ ਮੁੰਦਰੀਆਂ ਪਾਈਆਂ, ਤੇ ਇੱਕ ਅਜੀਬ ਜਿਹਾ ਲੱਗਦਾ, ਪਤਾ ਨਹੀਂ ਉੱਥੇ ਸਾਰਾ ਕੁਝ ਇੰਨਾ ਆਰਾਮ ਨਾਲ ਮਿਲ ਜਾਂਦਾ, ਲੇਕਿਨ ਉੱਥੇ ਲਾਈਫ ਬਹੁਤ ਹਾਰਡ ਆ, ਇਹ ਸੱਚੀ ਗੱਲ ਆ। ਅ, ਪਰ ਅ, ਕਿਉਂਕਿ ਸਾਡੇ ਮੁਲਕ 'ਚ ਹੁਣ ਕਰੋਨੀ ਕੈਪੀਟਲਿਜ਼ਮ ਦੀ ਵਿਵਸਥਾ ਚੱਲ ਰਹੀ ਆ ਤੇ ਉਹ ਸਿਸਟਮ ਦੇ ਅ, ਵਿਚਾਰੇ ਜਿਹੜੇ ਝੰਬੇ ਨੇ ਸਾਡੇ ਨੌਜਵਾਨ, ਉਹ ਇੰਨੀਆਂ ਡਿਗਰੀਆਂ ਲੈ ਕੇ ਤੇ ਫਿਰ ਵਿਚਾਰੇ ਬੇਰੁਜ਼ਗਾਰ, ਅਨਐਮਪਲੋਇਮੈਂਟ ਦਾ ਸ਼ਿਕਾਰ ਨੇ, ਕੁਛ ਫਿਰ ਨਸ਼ੇ ਦਾ ਸ਼ਿਕਾਰ ਹੋ ਜਾਂਦੇ। ਉਸ ਚੱਕਰ ਦੇ ਵਿੱਚ ਨਕਾਰਾਤਮਕ ਸੋਚ ਸੁਸਾਇਟੀ ਦੀ ਬਣ ਜਾਂਦੀ ਆ। ਲੇਕਿਨ ਕੁਛ ਇੱਕ ਹਿੰਮਤ ਕਰਕੇ ਭਾਵੇਂ ਉਹ ਆਈਲੈਟਸ ਕਹਿ ਲਓ ਜਾਂ ਹੋਰ ਕੋਈ ਜ਼ਰੀਆ ਵਰਤ ਕੇ ਵਿਦੇਸ਼ ਚਲੇ ਜਾਂਦੇ ਨੇ, ਜਿੱਥੇ ਉਹ ਲੱਭਦੇ ਨੇ ਕਿ ਓਪਰਚੁਨਿਟੀਜ਼ ਕੰਮ ਕਰਦੀਆਂ, ਲੇਕਿਨ ਉਹ ਇੰਨਾ ਸੌਖਾ ਨਹੀਂ ਉੱਥੋਂ ਦੀ ਲਾਈਫ ਔਰ ਉੱਥੋਂ ਦੀ ਜਿਹੜੀਆਂ ਸੋਸ਼ਲ ਫੈਬਰਿਕ ਆ ਜਾਂ ਕਹਿ ਲਓ ਕਿ ਕਦਰਾਂ ਕੀਮਤਾਂ ਨੇ, ਸਮਾਜਿਕ, ਆਰਥਿਕ, ਧਾਰਮਿਕ, ਉਹ ਵੱਖਰੀਆਂ ਵੱਖਰੀਆਂ ਨੇ। ਔਰ ਅ, ਉੱਥੇ ਜਦੋਂ ਬੰਦਾ ਦੋ ਚਾਰ ਹੁੰਦਾ ਸਾਹਮਣਾ ਕਰਦਾ ਤੇ ਫਿਰ ਉਹਨੂੰ ਅ, ਹਕੀਕਤ ਦਾ ਅ, ਪਤਾ ਲੱਗਦਾ ਕਿ ਅਸ ਉਹ ਭਰਮ ਜਾਲ ਜਿਹੜੇ ਸੁਪਨੇ ਜਿਹੜੇ ਉਹ ਸੋਨੇ ਦੀਆਂ ਚੇਨੀਆਂ ਵਾਲਿਆਂ ਨੂੰ ਵੇਖ ਕੇ ਅ, ਮਨ 'ਚ ਉਹ ਸਿਰਜੇ ਹੁੰਦੇ ਆ, ਉਹ ਉੱਥੇ ਜਦੋਂ ਟੁੱਟਦੇ ਆ, ਪਰ ਉਹ ਫਿਰ ਬੰਦਾ ਕਹਿੰਦੇ ਵੀ ਨਾ ਧੋਬੀ ਦਾ ਕੁੱਤਾ, ਨਾ ਘਰ ਦਾ ਨਾ ਘਾਟ ਦਾ, ਨਾ ਉਹ ਇੱਧਰ ਆਉਣ ਜੋਗੇ ਤੇ ਨਾ ਹੀ ਉੱਥੇ ਰਹਿਣ ਜੋਗੇ। ਪਰ ਫਿਰ ਉਹ ਕਿਵੇਂ ਸਟਰਗਲ ਕਰਦੇ ਆ, ਆਪਣੇ ਨੂੰ ਕਿਵੇਂ ਮੇਨਟੇਨ ਕਰਦੇ ਆ ਤੇ ਉਹ ਜ਼ਿੰਦਗੀ ਜ਼ਿੰਦਾਬਾਦ ਵਾਂਗੂ ਜਿਉਂਦੇ ਆ। ਔਰ ਅ, ਫਿਰ ਜੇ ਉਹਨਾਂ ਨੂੰ ਲੱਗਦਾ ਵੀ ਅੱਜ ਸਾਡੀ ਲੋੜ ਵਿਦੇਸ਼ ਨਾਲੋਂ ਜ਼ਿਆਦਾ ਆਪਣੇ ਮੁਲਕ ਦੇ ਵਿੱਚ ਆ, ਅਸੀਂ ਇੱਥੇ ਵੀ ਉਹੋ ਜਿਹਾ ਮੁਲਕ ਉਸਾਰ ਸਕਦੇ ਆ, ਸਿਸਟਮ ਉਹੋ ਜਿਹਾ ਬਣਾ ਸਕਦੇ ਆ ਰਲ ਮਿਲ ਕੇ, ਫਿਰ ਇੱਧਰ ਵੀ ਆਉਂਦੇ ਆ ਤੇ ਆਪਣਾ ਯੋਗਦਾਨ ਪਾਉਂਦੇ ਸੁਸਾਇਟੀ 'ਚ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਮੈਨੂੰ ਲੱਗਾ ਉਹ ਚੱਕਣ ਆ ਗਿਆ ਮੇਰਾ ਝੱਗਾ।
ਹੈ।
ਅ, ਉਹ- ਉਹ ਕੰਮ ਕੀ ਹੈ?
ਬਾਜੀ, ਮੈਂ ਤੁਹਾਡਾ ਬਹੁਤ ਨਾਮ ਸੁਣਿਆ, ਮੈਂ ਵੀ ਬਾਹਰ ਜਾਣਾ ਹੈ।
ਅੱਛਾ ਅੱਛਾ, ਤੁਸਾਂ ਨੇ ਬਾਹਰ ਜਾਣਾ, ਉਹ ਭੇਜ ਦਾਂਗੇ ਜੀ। ਸਾਡਾ ਤਾਂ ਰੋਜ਼ ਦਾ ਇਹੀ ਕੰਮ ਹੈ। ਪਲਟੇ ਨੇ ਤਾਂ ਬੜੀਆਂ ਜ਼ਿੰਦਗੀਆਂ ਪਲਟ ਕੇ ਰੱਖ ਦਿੱਤੀਆਂ ਹੈ।
ਹੈ, ਪੜ੍ਹ ਦਿੱਤੀ ਆ।
ਅ, ਮਤਲਬ ਬੜਿਆਂ ਨੂੰ ਦੇਸ਼ ਨਿਕਾਲਾ ਦੇ ਦਿੱਤਾ, ਉਹ ਮਤਲਬ ਫੌਰਨ ਭੇਜ ਦਿੱਤਾ।
ਹੈ। ਹੋ।
ਅ, ਅ, ਅੱਛਾ, ਤੁਸੀਂ ਜਾਣਾ ਕਿੱਥੇ?
ਇਹ ਕੈਨੇਡਾ।
ਤੁਸਾਂ ਵੀ ਜਾਣਾ ਕੈਨੇਡਾ ਹੈ, ਸਾਡਾ ਕੀ ਹੈ, ਜਿੱਥੇ ਮਰਜ਼ੀ ਭੇਜ ਦਾਂਗੇ ਜੀ। ਪਰ ਦੇਖੋ ਜੀ, ਪੈਸੇ ਬਹੁਤ ਲੱਗਣੇ।
ਪੈਸੇ? ਪੈਸੇ ਦੀ ਚਿੰਤਾ ਨਾ ਕਰੋ, ਅਸੀਂ ਦੇ ਦਾਂਗੇ।
ਹੈਂ? ਅੱਛਾ, ਕਿਵੇਂ ਦੇ ਦੋਗੇ?
ਬਸ ਦੇ ਦਾਂਗੇ ਜੀ, ਤੁਹਾਨੂੰ ਪੈਸੇ ਮਿਲ ਜਾਣੇ ਹੈ। ਹਾਂ ਹਾਂ ਹਾਂ, ਖੁੱਲਾ ਪੈਸਾ।
ਅੱਛਾ, ਤੁਹਾਡੇ ਕੋਲ ਹੈਗੇ ਆ ਨਾ ਖੁੱਲਾ ਪੈਸਾ? ਫੇਰ ਠੀਕ ਹੈ, ਭੇਜ ਦਾਂਗੇ, ਭੇਜ ਦਾਂਗੇ। ਪਰ ਦੇਖੋ ਜੀ, ਤੁਸੀਂ ਜਾਣਾ ਕੈਨੇਡਾ, ਸਭ ਤੋਂ ਪਹਿਲੀ ਰਿਕੁਆਇਰਮੈਂਟ ਹੈਗੀ ਹੈ ਜੀ ਪਾਸਪੋਰਟ।
ਹਾਂਜੀ।
ਇਹ ਤੁਹਾਡੇ ਕੋਲ ਹੈਗਾ?
ਯਾ ਯਾ, I have.
Show ਮੀ। ਬੱਲੇ ਬੱਲੇ ਬੱਲੇ, ਓਏ ਹੋਏ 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 ਹੋਏ, ਉਈ, ਉਹ ਤੁਹਾਡਾ ਪਾਸਪੋਰਟ ਤਾਂ ਭਰਿਆ ਪਿਆ ਰਿਫਿਊਜ਼ਲਾਂ ਨਾਲ।
ਬਣ ਗਈ ਗੱਲ। ਸੱਚੀ ਬਾਜੀ?
ਉਹ ਤੁਹਾਨੂੰ ਤਾਂ ਯੁਗਾਂਡਾ ਨੇ ਵੀ ਰਿਫਿਊਜ਼ਲ ਦਿੱਤੀ ਹੋਈ ਆ। ਉਹ ਭਰਾ, ਤੇਰਾ ਕੁਝ ਨਹੀਂ ਹੋਣਾ, ਤੂੰ ਬਾਹਰ ਜਾ।
ਬਾਜੀ, ਐ ਨਾ ਕਹੋ, ਜੇ ਮੇਰਾ ਕੰਮ ਨਾ ਬਣਿਆ ਤਾਂ ਪਿੰਡ ਵਾਲੇ ਨੇ ਬੜੀ ਬੇਇੱਜ਼ਤੀ ਕਰਨੀ ਹੈ।
ਓਏ ਤੂੰ ਖੜਾ ਹੋ, ਜੇ ਤੇਰਾ ਕੰਮ ਮੈਂ ਫੜ ਲਿਆ, ਰਿਫਿਊਜ਼ਲ ਆ ਗਈ, ਸਭ ਤੋਂ ਵੱਡੀ ਬੇਇੱਜ਼ਤੀ ਤਾਂ ਪਲਟੇ ਦੀ ਹੋਣੀ ਹੈ। ਜਾ, ਕੁਝ ਨਹੀਂ ਹੋ ਸਕਦਾ।
ਬਾਜੀ, ਜਦੋਂ ਵੀ ਸਾਡੇ ਪਿੰਡ ਤੋਂ ਜਹਾਜ਼ ਲੰਘਦਾ ਨਾ, ਤਾਂ ਪਿੰਡ ਵਾਲੇ ਮਖੌਲ ਕਰਦੇ ਨੇ, ਉਹ ਚਾਚਾ, ਉਹ ਦੇਖ, ਉਹ ਜਾਂਦਾ ਤੇਰਾ ਜਹਾਜ਼, ਛੱਡ ਗਿਆ ਤੈਨੂੰ ਇੱਥੇ, ਤੈਨੂੰ ਨਹੀਂ ਲੈ ਕੇ ਜਾਂਦਾ ਨਾਲ। ਬਾਜੀ, ਤੁਸੀਂ ਤਾਂ ਏਜੰਟ ਹੋ, ਤੁਸੀਂ ਤਾਂ ਕੋਈ ਵੀ ਜੁਗਾੜ ਲਾ ਲੋਗੇ, ਮੈਨੂੰ ਵੀ ਬਾਹਰ ਭੇਜੋ ਨਾ।
ਅੱਛਾ ਅੱਛਾ ਅੱਛਾ, ਉਹ ਰੋਣਾ ਰੋਣਾ, ਤੂੰ ਤਾਂ ਯਾਰ ਮੈਨੂੰ ਇਮੋਸ਼ਨਲ ਕਰ ਛੱਡਿਆ ਈ ਓਏ। ਚੱਲ ਕੋਈ ਨਾ, ਭੇਜ ਦਿੰਦੇ ਆ, ਠੀਕ ਹੈ। ਪਰ ਸਭ ਤੋਂ ਪਹਿਲਾ ਕੰਮ ਆ, ਜਿਹੜਾ ਪਾਸਪੋਰਟ ਹੈ ਨਾ, ਇਹਨੂੰ ਕਿਸੇ ਮਿੱਟੀ 'ਚ ਦੱਬ ਦੇ, ਅੱਗ ਲਾ ਦੇ, ਫੂਕ ਦੇ, ਇਹਦਾ ਕੰਡਾ ਕੱਢ ਤੇ ਫਰੈਸ਼ ਪਾਸਪੋਰਟ ਬਣਾ, ਕੋਰੇ ਕੋਰੇ ਕਾਗਜ਼ਾਂ ਵਾਲਾ, ਠੀਕ ਹੈ?
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਦੂਜੀ ਗੱਲ ਆ, ਕੋਈ ਜਿਮ ਜੁਮ ਜੁਆਇਨ ਕਰ, ਉਹ ਸਿਹਤ ਸੁਹਤ ਬਣਾ ਕੋਈ ਹੈ। ਹੋ ਸਕਦਾ ਦੁਬਾਰਾ ਟੱਪਣੀਆਂ ਪੈਣ, ਗੋਲੀਆਂ ਖਾਣੀਆਂ ਪੈਣ, ਜੰਗਲਾਂ ਚੋਂ ਲੰਘਣਾ ਪਵੇ, ਜੰਗਲ ਜਾਨਵਰਾਂ ਤੋਂ ਬਚਣਾ ਪਵੇ, ਹੈਂ?
ਬਸ ਬਸ,
ਠੀਕ ਹੈ ਨਾ? ਸਿਹਤ ਬਣਾ, ਸਿਹਤ। ਚੱਲ,
ਅੱਜ ਹੀ ਜੁਆਇਨ ਕਰਦਾ ਮੈਂ। ਠੀਕ ਹੈ।
ਇੱਕ ਮਿੰਟ, ਵਾਪਸ ਆ।
ਹਾਂਜੀ।
ਜਾਣਾ ਕੈਨੇਡਾ।